ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਤੁਹਾਡੇ ਲਈ ਬਹੁਤ ਹੀ ਸੋਹਣਾ ਡਿਜ਼ਾਈਨ ਜਿਹੜਾ ਬਣਾਉਣ ਜਾ ਰਹੀ ਹਾਂ। ਬਹੁਤ ਹੀ ਈਜ਼ੀ ਡਿਜ਼ਾਈਨ ਹੈ, ਕਿਸੇ ਵੀ ਪ੍ਰੋਜੈਕਟ ਤੇ ਕਿਸੇ ਵੀ ਕਲਰ 'ਚ ਤੁਸੀਂ ਇਸ ਡਿਜ਼ਾਈਨ ਨੂੰ ਬਣਾ ਸਕਦੇ ਹੋ। ਤੇ ਜਦੋਂ ਆਪਾਂ ਇਸ ਡਿਜ਼ਾਈਨ ਨੂੰ ਬਣਾਉਣ ਲਈ ਕੁੰਡੇ ਲੈਣੇ, 4 ਦੀ ਮਲਟੀਪਲ ਇੱਕ ਕੁੰਡਾ ਵਾਧੂ ਲੈ ਲੈਣਾ, ਠੀਕ ਹੈ। ਜਿਵੇਂ 4 4 4 ਇਸ ਤਰ੍ਹਾਂ ਕਰਕੇ ਲਾਸਟ ਤੇ ਕੁੰਡਾ ਵਾਧੂ ਰੱਖ ਲੈਣਾ, ਆਪਣਾ ਜਿਹੜਾ ਡਿਜ਼ਾਈਨ ਹੈ ਸੈੱਟ ਹੋ ਜਾਂਦਾ। ਸਿੱਧੇ ਪਾਸੇ ਤੋਂ ਡਿਜ਼ਾਈਨ ਦੀ ਪਹਿਲੀ ਸਿਲਾਈ ਸ਼ੁਰੂ ਕਰਾਂਗੇ, 6 ਸਲਾਈਆਂ ਬਾਰ-ਬਾਰ ਕੰਪਲੀਟ ਕਰਾਂਗੇ, ਇੱਕ ਬਹੁਤ ਹੀ ਸੋਹਣਾ ਡਿਜ਼ਾਈਨ ਬਣਦਾ ਜਾਂਦਾ। ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਆ ਤਾਂ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰ ਲਓ ਤਾਂ ਜੋ ਆਉਣ ਵਾਲੀ ਵੀਡੀਓ ਦੀ ਜਿਹੜੀ ਨੋਟੀਫਿਕੇਸ਼ਨ ਹੁੰਦੀ ਹੈ ਉਹ ਤੁਹਾਡੇ ਤੱਕ ਪਹੁੰਚ ਸਕੇ। ਡਿਜ਼ਾਈਨ ਦੀ ਪਹਿਲੀ ਸਿਲਾਈ ਫਸਟ ਰੋ ਰਾਈਟ ਸਾਈਡ ਤੋਂ। ਨੀਚੇ ਬਾਰਡਰ ਤੁਸੀਂ ਕੋਈ ਵੀ ਬਣਾ ਸਕਦੇ ਹੋ, ਜੋ ਵੀ ਤੁਹਾਨੂੰ ਪਸੰਦ ਹੋਵੇ, ਠੀਕ ਹੈ। ਪਹਿਲਾ ਕੁੰਡਾ ਆਪਣਾ ਵਾਧੂ ਆ, ਠੀਕ ਹੈ, ਉਤਾਰੋ ਚਾਹੇ ਬੁਣੋ ਇਸ ਨੂੰ। ਹੁਣ ਅੱਗੇ ਆਪਣਾ 4-4 ਕੁੰਡਿਆਂ ਤੇ ਡਿਜ਼ਾਈਨ ਬਣੂਗਾ ਤਾਂ ਥ੍ਰੈਡ ਕਰਾਂਗੇ ਅੱਗੇ, 3 ਕੁੰਡੇ ਬਣਾਵਾਂਗੇ ਉਲਟੇ, ਠੀਕ ਹੈ। ਇਸ ਤਰ੍ਹਾਂ 3 ਉਲਟੇ ਬਣਾ ਲਏ, ਥ੍ਰੈਡ ਕਰ ਲੈਣਾ ਪਿੱਛੇ ਇਸ ਤਰ੍ਹਾਂ। ਇੱਕ ਕੁੰਡੇ ਚੋਂ 3 ਕੁੰਡੇ ਬਣਾਉਣੇ ਆ ਇਸ ਤਰ੍ਹਾਂ। ਇੱਕ ਕੁੰਡਾ ਬਣਾ ਲਿਆ, ਥ੍ਰੈਡ ਲਪੇਟ ਕੇ ਪਿੱਛੇ ਕਰ ਲਿਆ, 2 ਕੁੰਡੇ ਹੋ ਗਏ, ਫਿਰ ਤੀਸਰਾ ਬਣਾ ਲਿਆ। ਇਹੀ 4-4 ਕੁੰਡਿਆਂ ਨੂੰ ਆਪਾਂ ਬਾਰ-ਬਾਰ ਰਿਪੀਟ ਕਰਦੇ ਜਾਣਾ। 3 ਕੁੰਡੇ ਉਲਟੇ, ਇੱਕ ਕੁੰਡੇ ਦੇ 3 ਕੁੰਡੇ, 3 ਕੁੰਡੇ ਉਲਟੇ, ਇੱਕ ਕੁੰਡੇ ਦੇ 3 ਕੁੰਡੇ, 3 ਕੁੰਡੇ ਉਲਟੇ, ਇੱਕ ਕੁੰਡੇ ਦੇ 3 ਕੁੰਡੇ। ਇੱਥੇ ਆਪਣੇ ਕੁੰਡੇ ਇਹਦੇ ਜਿਹੜੇ ਵੱਧਦੇ ਆ, ਠੀਕ ਹੈ, ਕਿਉਂਕਿ ਆਪਾਂ ਇੱਕ ਦੇ 3 ਬਣਾ ਲੈਂਦੇ ਆ, 2 ਕੁੰਡੇ ਆਪਣੇ ਕੋਲੇ ਵੱਧ ਜਾਂਦੇ ਆ। ਲਾਸਟ ਤੇ ਆਪਣੇ 3 ਕੁੰਡੇ ਉਲਟੇ ਆ ਜਾਣਗੇ, ਇੱਕ ਕੁੰਡਾ ਰਹਿ ਜਾਊਗਾ, ਉਹਨੂੰ ਆਪਾਂ ਸਿੱਧਾ ਬਣਾ ਲਾਂਗੇ। ਸਿੱਧੇ ਪਾਸੇ ਦੀ ਸਿਲਾਈ ਹੈ। ਇੱਕ ਸਿਲਾਈ ਤਾਂ ਕੰਪਲੀਟ ਹੋ ਗਈ। ਪਹਿਲਾ ਕੁੰਡਾ ਉਤਾਰੋ ਚਾਹੇ ਬਣਾਓ, ਰੋਂਗ ਸਾਈਡ ਤੋਂ ਦੂਸਰੀ ਸਿਲਾਈ। ਜਿਹੜੇ 3 ਹੁਣ ਉਧਰ ਉਲਟੇ ਬਣਾਏ ਆ ਇਹਨਾਂ ਨੂੰ ਸਿੱਧੇ ਬਣਾਵਾਂਗੇ, ਠੀਕ ਹੈ। ਜਿਹੜੇ ਹੁਣ ਇੱਕ ਦੇ 3 ਬਣੇ ਆ ਉਹ 3 ਬਣਾਵਾਂਗੇ ਉਲਟੇ। ਤਾਂ ਸਾਰੀ ਸਿਲਾਈ ਇਸੇ ਤਰ੍ਹਾਂ ਜਾਊਗੀ, 3 ਸਿੱਧੇ 3 ਉਲਟੇ।
ਤਿੰਨ ਸਿੱਧੇ, ਤਿੰਨ ਉਲਟੇ। ਲਾਸਟ ਵਾਲਾ ਉਲਟਾ ਬਣਾ ਲਾਂਗੇ ਕਿਉਂਕਿ ਉਲਟੇ ਪਾਸੇ ਦੀ ਸਿਲਾਈ। ਦੋ ਸਿਲਾਈਆਂ ਆਪਣੀਆਂ ਦੇਖੋ ਕੰਪਲੀਟ ਹੋ ਗਈਆਂ। ਹੁਣ ਤੀਸਰੀ ਸਿਲਾਈ ਆ ਗਈ ਡਿਜ਼ਾਈਨ ਦੀ। ਜਿਹੜੇ ਤਿੰਨ ਕੁੰਡੇ ਉਲਟੇ ਆ, ਉਹ ਤਾਂ ਆਪਾਂ ਉਲਟੇ ਹੀ ਬਣਾਉਣੇ ਆ ਇਸ ਤਰ੍ਹਾਂ, ਠੀਕ ਹੈ। ਜਿਹੜੇ 1 ਤੋਂ 3 ਬਣੇ ਸੀ, ਇਹ ਤਿੰਨ ਸਿੱਧੇ ਬਣਾਉਣੇ ਆ ਇਸ ਤਰ੍ਹਾਂ। ਤਾਂ ਤੀਸਰੀ ਸਿਲਾਈ ਸਾਰੀ ਇਸੇ ਤਰ੍ਹਾਂ ਬਣਾਵਾਂਗੇ। ਜਿਹੜੇ ਤਿੰਨ ਕੁੰਡੇ ਉਲਟੇ, ਉਹ ਤਿੰਨ ਉਲਟੇ ਬਣਾਵਾਂਗੇ, ਤਿੰਨ ਬਣਾਵਾਂਗੇ ਸਿੱਧੇ। ਚੌਥੀ ਸਿਲਾਈ ਆ ਗਈ। ਪਹਿਲਾ ਕੁੰਡਾ ਉਤਾਰੋ ਚਾਹੇ ਬਣੋ। ਹੁਣ ਤਿੰਨ ਕੁੰਡੇ ਸਿੱਧੇ, ਜਿਹੜੇ ਆਪਾਂ ਨੂੰ ਸਿੱਧੇ ਦਿਖਾਈ ਦਿੰਦੇ ਆ, ਇਹ ਸਿੱਧੇ ਬਣਾਵਾਂਗੇ, ਤਿੰਨ ਉਲਟੇ, ਤਿੰਨ ਸਿੱਧੇ, ਤਿੰਨ ਉਲਟੇ।
ਹੁਣ ਡਿਜ਼ਾਈਨ ਦੀ ਆਊਗੀ ਪੰਜਵੀਂ ਸਿਲਾਈ। ਪੰਜਵੀਂ ਸਿਲਾਈ 'ਚ ਆਪਣੇ ਕੁੰਡੇ ਜਿਹੜੇ ਵਧੇ ਸੀ ਉਹ ਘਟਣਗੇ, ਠੀਕ ਹੈ। ਤਿੰਨ ਕੁੰਡੇ ਤਾਂ ਆਪਾਂ ਉਲਟੇ ਬਣਾਵਾਂਗੇ ਜਿਹੜੇ ਉਲਟੇ ਆ। ਤਿੰਨ ਕੁੰਡੇ ਉਲਟੇ ਬਣਾਉਣ ਤੋਂ ਬਾਅਦ ਦੇਖੋ ਹੁਣ ਜਿਹੜੇ ਇਹ ਤਿੰਨ ਕੁੰਡੇ ਆ, ਇਹ ਦੋ ਕੁੰਡੇ ਆਪਾਂ ਇਸ ਤਰ੍ਹਾਂ ਸਿਲਾਈ ਉੱਪਰ ਕਰਨੇ, ਫਿਰ ਇਹਨਾਂ ਨੂੰ ਪਲਟ ਲੈਣਾ ਇਸ ਤਰ੍ਹਾਂ, ਇਸ ਤਰ੍ਹਾਂ, ਠੀਕ ਹੈ। ਫਿਰ ਤਿੰਨ ਦਾ ਆਪਾਂ ਇੱਕ ਬਣਾ ਦੇਣਾ ਬੈਕ ਸਾਈਡ ਤੋਂ, ਇਸ ਤਰ੍ਹਾਂ। ਉਸ ਤੋਂ ਬਾਅਦ ਦੁਬਾਰਾ ਫਿਰ ਆਪਾਂ ਤਿੰਨ ਕੁੰਡੇ ਜਿਹੜੇ ਉਲਟੇ ਉਹਨਾਂ ਨੂੰ ਉਲਟੇ ਬਣਾਵਾਂਗੇ, ਥ੍ਰੈਡ ਕਰਾਂਗੇ ਪਿੱਛੇ। ਜਿਹੜੇ ਹੁਣ ਆਪਣੀ ਤਿੰਨ ਕੁੰਡੇ ਇਹ ਸਿੱਧੇ, ਦੋ ਕੁੰਡੇ ਇੱਥੇ ਵਧੇ ਸੀ ਤਾਂ ਇਹ ਦੋ ਦੇਖੋ ਇਸ ਤਰ੍ਹਾਂ ਪਲਟ ਕੇ ਸਿੱਧੇ ਕਰ ਲੈਣੇ ਆਪਾਂ। ਫਿਰ ਤਿੰਨ ਦਾ ਇੱਕ ਬਣਾ ਦੇਣਾ ਬੈਕ ਸਾਈਡ ਤੋਂ, ਇਸ ਤਰ੍ਹਾਂ। ਦੇਖੋ ਇਸ ਤਰ੍ਹਾਂ ਡਿਜ਼ਾਈਨ ਬਣੂਗਾ, ਬਹੁਤ ਹੀ ਸੋਹਣਾ। ਥ੍ਰੈਡ ਕਰਾਂਗੇ ਅੱਗੇ, ਤਿੰਨ ਕੁੰਡੇ ਉਲਟੇ, ਫਿਰ ਉਸੇ ਤਰ੍ਹਾਂ ਤਿੰਨ ਕੁੰਡੇ ਜਿਹੜੇ ਸਿੱਧੇ ਇਸ ਤਰ੍ਹਾਂ ਪਲਟ ਕੇ ਆਪਾਂ ਦੋ ਕੁੰਡੇ ਇਸ ਤਰ੍ਹਾਂ ਪਲਟ ਲੈਣੇ, ਤਿੰਨ ਦਾ ਇੱਕ ਬੈਕ ਸਾਈਡ ਤੋਂ। ਸਾਰੀ ਸਿਲਾਈ ਇਸੇ ਤਰ੍ਹਾਂ ਹੀ ਬਣਾਵਾਂਗੇ। ਬਹੁਤ ਈਜ਼ੀ ਡਿਜ਼ਾਈਨ ਆ, ਜ਼ਿਆਦਾ ਸਿਲਾਈਆਂ ਆਪਣੀਆਂ ਇਹਦੇ ਵਿੱਚ ਉਲਟੀਆਂ ਸਿੱਧੀਆਂ ਹੀ ਆਉਂਦੀਆਂ, ਕੋਈ ਮੁਸ਼ਕਲ ਡਿਜ਼ਾਈਨ ਨਹੀਂ ਹੈਗਾ, ਬਹੁਤ ਹੀ ਆਸਾਨ ਹੈ। ਪੰਜਵੀਂ ਸਿਲਾਈ ਆਪਣੀ ਕੰਪਲੀਟ ਹੋ ਗਈ, ਛੇਵੀਂ ਸਿਲਾਈ ਆ ਗਈ ਡਿਜ਼ਾਈਨ ਦੀ। ਛੇਵੀਂ ਸਿਲਾਈ ਡਿਜ਼ਾਈਨ ਦੀ।
ਜਿਹੜੇ ਉਧਰ ਤਿੰਨ ਉਲਟੇ ਉਹ ਤਾਂ ਬਣ ਗਏ ਸਿੱਧੇ, ਜਿਹੜਾ ਇੱਕ ਬਣਾਇਆ ਤਿੰਨ ਦਾ ਇੱਕ ਉਲਟਾ। ਤਾਂ ਸਾਰੀ ਸਿਲਾਈ ਇਸੇ ਤਰ੍ਹਾਂ ਹੀ ਜਾਊਗੀ, ਤਿੰਨ ਕੁੰਡੇ ਸਿੱਧੇ, ਇੱਕ ਉਲਟਾ। ਦੇਖੋ, ਮੈਂ ਤੁਹਾਨੂੰ ਡਿਜ਼ਾਈਨ ਦੀਆਂ 6 ਸਲਾਈਆਂ ਕਹੀਆਂ ਸੀ ਵੀ ਆਪਾਂ 6 ਸਲਾਈਆਂ ਬਾਰ-ਬਾਰ ਰਿਪੀਟ ਕਰਨੀਆਂ, ਠੀਕ ਹੈ। ਹੈ ਤਾਂ ਡਿਜ਼ਾਈਨ ਦੀਆਂ ਆਪਣੀਆਂ ਇਹ 6 ਸਲਾਈਆਂ, ਪਰ ਉੱਪਰ ਡਿਜ਼ਾਈਨ ਦੀ ਜਗ੍ਹਾ ਚੇਂਜ ਕਰਨੀ ਹੈ ਤਾਂ 12 ਸਲਾਈਆਂ ਬਣਨਗੀਆਂ, ਠੀਕ ਹੈ। ਡਿਜ਼ਾਈਨ ਉਹੀ ਹੋਊਗਾ, ਬਸ ਜਗ੍ਹਾ ਚੇਂਜ ਕਰ ਦੇਣੀ ਹੈ, ਤਾਂ 12 ਸਲਾਈਆਂ 'ਚ ਕੰਪਲੀਟ ਹੁੰਦਾ ਆਪਣਾ ਡਿਜ਼ਾਈਨ। 6 ਸਲਾਈਆਂ ਵਾਲਾ ਡਿਜ਼ਾਈਨ ਜਿਹੜਾ ਉੱਪਰ ਜਗ੍ਹਾ ਚੇਂਜ ਕਰਕੇ ਆਪਾਂ ਬਣਾਉਣਾ ਫਿਰ, ਤਾਂ 12 ਸਲਾਈਆਂ ਹੋ ਜਾਂਦੀਆਂ ਡਿਜ਼ਾਈਨ ਦੀਆਂ। ਲਓ ਜੀ, ਇਸ ਤਰ੍ਹਾਂ ਤਾਂ ਆਪਣਾ ਆ ਗਿਆ 6 ਸਲਾਈਆਂ ਦਾ ਡਿਜ਼ਾਈਨ, ਦੇਖੋ ਇਸ ਤਰ੍ਹਾਂ, ਠੀਕ ਹੈ। ਉੱਪਰ ਹੁਣ ਡਿਜ਼ਾਈਨ ਦੀ ਜਗ੍ਹਾ ਚੇਂਜ ਕਰਨੀ ਹੈ ਤਾਂ 6 ਸਲਾਈਆਂ ਹੋਰ ਬਣਨਗੀਆਂ, ਤਾਂ ਜਗ੍ਹਾ ਕਿਸ ਤਰ੍ਹਾਂ ਚੇਂਜ ਹੋਊਗੀ? ਇਹ ਕੁੰਡਾ ਉਤਾਰ ਕੇ ਵਾਧੂ ਕੁੰਡਾ, ਉਸ ਤੋਂ ਬਾਅਦ ਇੱਕ ਕੁੰਡਾ ਉਲਟਾ ਬਣਾਉਣਾ ਆਪਾਂ, ਠੀਕ ਹੈ, ਇਸ ਤਰ੍ਹਾਂ। ਫਿਰ ਇੱਕ ਦੇ ਬਣਾਉਣੇ ਆ ਤਿੰਨ। ਦੇਖੋ, ਡਿਜ਼ਾਈਨ ਉਹੀ ਹੈ, ਜਗ੍ਹਾ ਚੇਂਜ ਹੋ ਗਈ ਡਿਜ਼ਾਈਨ ਦੀ। ਫਿਰ ਤਿੰਨ ਉਲਟੇ, ਫਿਰ ਡਿਜ਼ਾਈਨ ਉਸੇ ਤਰ੍ਹਾਂ ਹੀ ਆ ਗਿਆ, ਤਿੰਨ ਉਲਟੇ, ਇੱਕ ਦੇ ਤਿੰਨ, ਤਿੰਨ ਉਲਟੇ, ਇੱਕ ਦੇ ਤਿੰਨ। ਲਾਸਟ ਤੇ ਵੀ ਉਸੇ ਤਰ੍ਹਾਂ ਹੀ ਆ ਜਾਂਦਾ, ਦੇਖੋ, ਇੱਕ ਦੇ ਤਿੰਨ, ਇੱਕ ਉਲਟਾ, ਲਾਸਟ ਵਾਲਾ ਸਿੱਧਾ ਵਾਧੂ ਕੁੰਡਾ, ਠੀਕ ਹੈ। ਹੁਣ ਦੂਸਰੀ ਸਿਲਾਈ ਦੇਖੋ, ਜਿਹੜੀ ਦੂਸਰੀ ਬਣਾਈ ਸੀ ਨਾ ਸਿਲਾਈ ਆਪਾਂ ਡਿਜ਼ਾਈਨ ਦੀ, ਉਹੀ 8ਵੀਂ ਸਿਲਾਈ ਆਪਾਂ ਬਣਾਉਣੀ ਹੈ। ਪਹਿਲਾ ਕੁੰਡਾ ਉਤਾਰੋ ਚਾਹੇ ਬੁਣੋ।
ਹੁਣ ਇੱਕ ਕੁੰਡਾ ਸਿੱਧਾ ਆਊਗਾ ਆਪਣਾ, ਜਿਹੜਾ ਉਧਰ ਉਲਟਾ। ਸਟਾਰਟਿੰਗ 'ਚ ਡਿਜ਼ਾਈਨ ਚੇਂਜ ਹੁੰਦਾ, ਵਿੱਚ ਡਿਜ਼ਾਈਨ ਉਸੇ ਤਰ੍ਹਾਂ ਹੀ ਆ ਜਾਂਦਾ ਫਿਰ। ਹੁਣ ਤਿੰਨ ਸਿੱਧੇ, ਤਿੰਨ ਉਲਟੇ, ਸਾਰੀ ਸਿਲਾਈ ਇਸੇ ਤਰ੍ਹਾਂ ਕੰਪਲੀਟ ਕਰਨੀ ਹੈ। ਹੁਣ ਆਪਣੀ ਅਗਲੀ ਸਿਲਾਈ ਆ ਗਈ। ਪਹਿਲਾ ਕੁੰਡਾ ਉਤਾਰੋ ਚਾਹੇ ਬੁਣੋ, ਉਸ ਤੋਂ ਬਾਅਦ ਦੇਖੋ ਇੱਕ ਕੁੰਡਾ ਜਿਹੜਾ ਉਲਟਾ, ਫਿਰ ਜਿਹੜੇ ਤਿੰਨ ਕੁੰਡੇ ਆਪਣੇ ਇਹ ਉਸੇ ਤਰ੍ਹਾਂ ਬਣਾਉਣੇ ਆ। ਇੱਕ ਦੇ ਤਿੰਨ ਬਣੇ ਜਿਹੜੇ, ਤਿੰਨ ਸਿੱਧੇ, ਤਿੰਨ ਉਲਟੇ, ਤਿੰਨ ਸਿੱਧੇ, ਤਿੰਨ ਉਲਟੇ। ਸਾਰੀ ਸਿਲਾਈ ਆਪਾਂ ਇਸੇ ਤਰ੍ਹਾਂ ਬਣਾ ਲੈਣੀ ਹੈ। ਡਿਜ਼ਾਈਨ ਆਪਣਾ ਉਹੀ ਹੈ 6 ਸਲਾਈਆਂ ਵਾਲਾ ਹੀ। ਤਿੰਨ ਉਲਟੇ, ਤਿੰਨ ਕੁੰਡੇ ਸਿੱਧੇ, ਤਿੰਨ ਉਲਟੇ। ਲਾਸਟ ਤੇ ਆਪਣੇ ਉਸੇ ਤਰ੍ਹਾਂ ਤਿੰਨ ਸਿੱਧੇ, ਇੱਕ ਉਲਟਾ, ਵਾਧੂ ਕੁੰਡਾ ਸਿੱਧਾ ਬਣਾ ਲਾਂਗੇ, ਠੀਕ ਹੈ। ਅਗਲੀ ਸਿਲਾਈ ਜਿਹੜਾ ਉਧਰ ਉਲਟਾ ਉਹਨੂੰ ਬਣਾਵਾਂਗੇ ਸਿੱਧਾ। ਫਿਰ ਅੱਗੇ ਦੇਖੋ ਤਿੰਨ ਉਲਟੇ, ਤਿੰਨ ਸਿੱਧੇ, ਸਾਰੀ ਸਿਲਾਈ ਆਪਾਂ ਇਸੇ ਤਰ੍ਹਾਂ ਕੰਪਲੀਟ ਕਰ ਲੈਣੀ ਹੈ। ਹੁਣ ਆਪਾਂ 11ਵੀਂ ਸਿਲਾਈ ਬਣਾਉਣੀ ਪੰਜਵੀਂ ਸਿਲਾਈ ਦੀ ਤਰ੍ਹਾਂ। ਇੱਕ ਕੁੰਡਾ ਉਤਾਰ ਕੇ ਜਿਹੜਾ ਉਲਟਾ ਉਹਨੂੰ ਉਲਟਾ ਬਣਾਵਾਂਗੇ, ਫਿਰ ਤਿੰਨ ਦਾ ਇੱਕ ਬਣਾਵਾਂਗੇ ਪੰਜਵੀਂ ਸਿਲਾਈ ਦੀ ਤਰ੍ਹਾਂ। ਦੋ ਕੁੰਡੇ ਜਿਹੜੇ ਪਲਟ ਕੇ ਇਸ ਤਰ੍ਹਾਂ ਸਿੱਧੇ ਕਰ ਲੈਣੇ, ਫਿਰ ਤਿੰਨ ਦਾ ਇੱਕ ਇਸ ਤਰ੍ਹਾਂ, ਫਿਰ ਤਿੰਨ ਕੁੰਡੇ ਆ ਜਾਣਗੇ ਉਲਟੇ, ਫਿਰ ਜਿਹੜੇ ਤਿੰਨ ਕੁੰਡੇ ਆਪਣੇ ਸਿੱਧੇ ਆ, ਦੋ ਕੁੰਡੇ ਪਲਟ ਲੈਣੇ ਆ ਇਸ ਤਰ੍ਹਾਂ, ਬੈਕ ਸਾਈਡ ਤੋਂ ਇੱਕ ਬਣਾ ਦੇਣਾ। ਤਿੰਨ ਉਲਟੇ, ਤਿੰਨ ਦਾ ਇੱਕ, ਤਿੰਨ ਉਲਟੇ, ਤਿੰਨ ਦਾ ਇੱਕ, ਤਿੰਨ ਉਲਟੇ, ਤਿੰਨ ਦਾ ਇੱਕ। ਲਾਸਟ ਤੇ ਜਿਹੜਾ ਉਲਟਾ ਉਲਟਾ ਆ ਜਾਊਗਾ। 11 ਸਲਾਈਆਂ ਕੰਪਲੀਟ ਹੋ ਗਈਆਂ ਡਿਜ਼ਾਈਨ ਦੀ 12ਵੀਂ ਤੇ ਲਾਸਟ ਸਿਲਾਈ ਆ ਗਈ ਆਪਣੀ। 12 ਸਲਾਈਆਂ ਹੀ ਬਾਰ-ਬਾਰ ਰਿਪੀਟ ਕਰਨੀਆਂ, ਜਿਹੜਾ ਉਧਰ ਉਲਟਾ ਉਹਨੂੰ ਬਣਾਵਾਂਗੇ ਸਿੱਧਾ, ਫਿਰ ਡਿਜ਼ਾਈਨ ਆਪਣਾ ਉਹੀ ਆ ਜਾਂਦਾ। ਤਿੰਨ ਉਲਟੇ, ਸੌਰੀ, ਇੱਥੇ ਇੱਕ ਸਿੱਧਾ ਬਣਾ ਕੇ ਇਹ ਕੁੰਡਾ ਉਲਟਾ ਬਣਨਾ। ਫਿਰ ਉਸ ਤੋਂ ਬਾਅਦ ਕਿਉਂਕਿ ਇੱਥੇ ਇੱਕ ਦਾ ਤਿੰਨ ਕੀਤਾ ਸੀ ਆਪਾਂ, ਫਿਰ ਹੁਣ ਉਸੇ ਤਰ੍ਹਾਂ ਡਿਜ਼ਾਈਨ ਆਊਗਾ, ਤਿੰਨ ਸਿੱਧੇ, ਤਿੰਨ ਉਲਟੇ, ਇੱਕ ਉਲਟਾ, ਠੀਕ ਹੈ। ਤਿੰਨ ਸਿੱਧੇ, ਜਿਹੜਾ ਤਿੰਨ ਤੋਂ ਇੱਕ ਬਣਾਇਆ ਸੀ ਇੱਕ ਉਲਟਾ, ਤਿੰਨ ਸਿੱਧੇ, ਇੱਕ ਉਲਟਾ, ਤਿੰਨ ਸਿੱਧੇ, ਇੱਕ ਉਲਟਾ, ਤਿੰਨ ਸਿੱਧੇ, ਇੱਕ ਉਲਟਾ। ਲਾਸਟ ਤੇ ਇੱਕ ਸਿੱਧਾ ਆ ਜਾਂਦਾ, ਇੱਕ ਉਲਟੀ ਸਿਲਾਈ ਉਲਟਾ ਬਣਾ ਲਾਂਗੇ ਲਾਸਟ ਵਾਲਾ। ਦੇਖੋ 12 ਸਲਾਈਆਂ 'ਚ ਆਪਣਾ ਡਿਜ਼ਾਈਨ ਇਸ ਤਰ੍ਹਾਂ ਬਣ ਕੇ ਆਇਆ। 12 ਸਲਾਈਆਂ ਅੱਗੇ ਆਪਾਂ ਰਿਪੀਟ ਕਰਦੇ ਜਾਣਾ। ਹੁਣ ਡਿਜ਼ਾਈਨ ਪਹਿਲੀ ਸਿਲਾਈ ਤੋਂ ਸ਼ੁਰੂ ਹੋਊਗਾ ਉਸੇ ਤਰ੍ਹਾਂ। ਪਹਿਲਾ ਕੁੰਡਾ ਉਤਾਰ ਕੇ ਤਿੰਨ ਉਲਟੇ, ਇੱਕ ਦੇ ਤਿੰਨ, ਤਿੰਨ ਉਲਟੇ, ਇੱਕ ਦੇ ਤਿੰਨ, ਇਸ ਤਰ੍ਹਾਂ, ਠੀਕ ਆ। ਪਹਿਲੀ ਸਿਲਾਈ ਸ਼ੁਰੂ ਹੋ ਜੂਗੀ। ਸੱਤਵੀਂ ਸਿਲਾਈ 'ਚ ਡਿਜ਼ਾਈਨ ਦੀ ਜਗ੍ਹਾ ਚੇਂਜ ਹੋ ਜਾਂਦੀ ਹੈ। ਤੁਹਾਨੂੰ ਜਿਹੜਾ ਡਿਜ਼ਾਈਨ ਕਿਸ ਤਰ੍ਹਾਂ ਦਾ ਲੱਗਿਆ ਕਮੈਂਟ ਕਰਕੇ ਦੱਸਿਓ। ਮਿਲਦੇ ਨੈਕਸਟ ਵੀਡੀਓ ਵਿੱਚ। ਧੰਨਵਾਦ।